ਸਰਸ੍ਰੀ ਕਲਿਆਣ ਟੀਵੀ ਪੰਜਾਬ ਵੇਖ YouTube ਤੁਸੀਂ ਤੇ ਬਠਿੰਡਾ ਦੇ ਵਿੱਚ ਐਸਐਸਪੀ ਦੀਪਕ ਤਾਰਕ ਦੇ ਦਿਸ਼ਾ ਨਿਰਦੇਸ਼ਾ ਤੇ ਟ੍ਰੈਫਿਕ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਟ੍ਰੈਫਿਕ ਪੁਲਿਸ ਦੇ ਵੱਲੋਂ ਵਿਉਪਰਾਲੇ ਕੀਤੇ ਜਾ ਰਹੇ ਨੇ ਤੇ ਸਿੱਧ ਤਹੱਤ ਟ੍ਰੈਫਿਕ ਸੈੱਲ ਦੇ ਵੱਲੋਂ ਰਜਿੰਦਰਾ ਕਾਲਜ ਦੇ ਵਿੱਚ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਤੇ ਇਸੇ ਦੌਰਾਨ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਕਹਿਣਾ ਹੈ ਕਿ ਜਿੱਥੇ ਤਾਂ ਹੁਣ ਜਿਹੜੇ ਬੱਚੇ ਨੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਜੇਕਰ ਉਹ ਸਮੇਤ ਉਹ ਪਹਿਨਾ ਯਾ ਅਣਗੈਲੀ ਵਰਤਦਿਆਂ ਹੋਇਆਂ ਵਾਹਨ ਚਲਾਉਂਦੇ ਨੇ ਤਾਂ ਉਸ ਦਾ ਕਿੰਨਾ ਕੁ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪੈ ਸਕਦਾ ਹੈ ਇਸ ਦੇ ਨਾਲ ਲਾਇਸੈਂਸ ਦੇ ਪ੍ਰਤੀ ਵੀ ਇਹ ਜਾਣਕਾਰੀ ਜਿਹੜੀ ਸਾਂਝੀ ਕੀਤੀ ਗਈ ਹੈ ਤੇ ਇਹ ਵੀ ਕਿਹਾ ਗਿਆ ਕਿ ਜਿਹੜੇ ਮਾਪੇ ਨੇ ਉਹ ਵੀ ਆਪਣੇ ਬੱਚਿਆਂ ਨੂੰ ਵਾਹਨ ਸਮੇਂ ਤੋਂ ਪਹਿਲਾਂ ਨਾ ਦਿਨ ਕਿਉਂਕਿ ਜੇਕਰ ਅਚਾਹ ਹੁੰਦਾ ਹੈ ਬੱਚੇ ਦੇ ਕੋਲੋਂ ਕੋਈ ਐਕਸੀਡੈਂਟ ਹੁੰਦਾ ਹੈ ਜੇ ਕਿਸੇ ਦੀ ਮੌਤ ਹੋ ਜਾਂਦੀ ਹੈ ਤੇ ਇਸ ਦੇ ਨਾਲ ਮਾਪਿਆਂ ਦੀ ਗ੍ਰਿਫਤਾਰੀ ਸਜ਼ਾ ਤੇ ਜੁਰਮਾਨਾ ਵੀ ਪੈ ਸਕਦਾ ਹੈ ਇਸ ਨੂੰ ਲੈ ਕੇ ਹੁਣ ਸਕੂਲਾਂ ਤੇ ਕਾਲਜਾਂ ਦੇ ਵਿੱਚ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਵਿਦਿ ਕੀ ਨਾਮ ਹੈ ਅੱਜ ਐਸੇ ਹਾਕਮ ਸਿੰਘ ਅਨਚਾਰਜ ਟ੍ਰੈਫਿਕ ਐਜੂਕੇਸ਼ਨ ਸੈੱਲ ਬਿਟੰਡਾ ਅੱਜ ਇੱਕ ਸੈਮੀਨਾਰ ਕਰੇ ਕਿੱਥੇ ਕਰੇਗਾ ਤੇ ਕਿਸ ਤਰ੍ਹਾਂ ਐਨ ਸਰ ਐਸਐਸਪੀ ਸ੍ਰੀ ਦੀਪ ਕੁਪਾਰੀਕ ਦੇ ਆਈਪੀਐਸ ਐਸਐਸਪੀ ਬਿਟੰਡਾ ਦੇ ਦਸੰਦਰ ਦੇ ਸੰਸਾਰ ਰਜਿੰਦਰਾ ਕਾਲਜ ਦੇ ਵਿੱਚ ਟ੍ਰੈਫਿਕ ਸੈਮੀਨਾਰ ਲਾਏਗੇ ਕਿਸ ਸੰਬੰਧੇ ਸੀ ਜੀ ਇਹ ਸਾਰਾ ਜਿਹੜਾ ਨਾ ਪਹਿਲਾਂ ਕਾਨੂੰਨ ਤਾਂ ਸਾਡੇ ਕੋਲੇ ਪਹਿਲਾਂ ਹੀ ਐਮਐਸ 2016 ਦਾ ਲੱਗਿਆ ਹੋਇਆ ਹੈ ਜੀ 21/2016 ਦਾ ਉਦੋਂ ਤੋਂ ਹੀ ਮੈਂ ਦੱਸਦਾ ਬੱਚਿਆਂ ਨੂੰ ਵੀ ਤੁਸੀਂ ਅਨਰੇਜ ਵੀ ਕਰਨੀ ਚਲਾਉਣਾ ਤੁਹਾਡੇ ਮਾਪਿਆਂ ਨੂੰ ਸਜ਼ਾ ਹੋ ਸਕਦੀ ਹੈ ਤੇ ਜੁਰਮਾਨਾ ਹੋ ਸਕਦਾ ਹੈ ਹੁਣ ਪੰਜਾਬ ਗਵਰਨਮੈਂਟ ਨੇ ਐਕਸੀਡੈਂਟਾਂ ਨੂੰ ਦੇਖਦੇ ਹੋਏ ਸਾਰਾ ਰੋਡ ਐਕਸੀਡੈਂਟ ਬਹੁਤ ਹੋਏ ਨਾਲ ਇਹ ਪੰਜਾਬ ਗਵਰਨਮੈਂਟ ਨੇ ਸੀਐਮ ਸਾਹਿਬ ਨੇ ਨਿੱਜੀ ਤੌਰ ਤੇ ਲਿਆ ਵੀ ਕਿਸੇ ਦੀ ਰੋਡ ਹਾਦਸੇ ਦੇ ਵਿੱਚ ਜਾਨ ਮਾਲ ਦਾ ਨੁਕਸਾਨ ਨਾ ਹੋਵੇ ਤਾਂ ਸਕੂਲਾਂ ਚ ਸੰਸਥਾ ਦੇ ਵਿੱਚ ਵੱਖ-ਵੱਖ ਪ੍ਰਾਈਵੇਟ ਕਾਲਜਾਂ ਸਕੂਲਾਂ ਦੇ ਵਿੱਚ ਸਾਰਿਆਂ ਨੂੰ ਹੀ ਲੈਟਰ ਕੱਢੇ ਹੋਏ ਸਨ ਕੁਝ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਜਿਹੜਾ ਵੀ 16 ਤੋਂ 18 ਸਾਲ ਦਾ ਹੈ ਵਿਦਆਊਟ ਗੇਅਰ ਲਾਇਸੈਂਸ ਬਣਦਾ ਹੈ ਉਹਦੇ ਤੇ ਕਿਹੜੇ ਵੀਕਲ ਚਲਾ ਸਕਦਾ ਉਹ ਕਹਿੰਦੇ ਵੀ ਐਕਟ ਵਾ ਵੀ ਚਲਾ ਸਕਦਾ ਲੋਕ ਕਹਿੰਦੇ ਨਹੀਂ ਸਰ ਬਿਲਕੁਲ ਐਕਟ ਵਾ ਦੇਖੋ 100 ਪਲੱਸ ਚਲਦੀ ਹੈ ਜੀ 80 ਤਾਂ ਆਮ ਹੀ ਤੁਰ ਜਾਂਦੀ ਐਕਟ ਵਾ ਬਹੁਤ ਭੱਜਦੀ ਹੈ ਸਰ ਜਿਹੜੀ ਜਿਹੜਾ 16 ਸਾਲ ਦਾ ਬੱਚਾ ਹੈ ਸਰ ਪਹਿਲਾਂ ਲਾਇਸੈਂਸ ਦਾ ਬਣਨ ਦਾ ਮਤਲਬ ਇਹ ਹੈਗਾ ਵੀ ਜਿਹੜੇ ਬੱਚੇ ਦਾ ਲਾਇਸੈਂਸ 16 ਸਾਲ ਦੇ ਦਾ ਲੜਕੇ ਲੜਕੀ ਵਿੱਚ ਕੋਈ ਫਰਕ ਨਹੀਂ ਉਹਦਾ ਆਧਾਰ ਕਾਰਡ ਫੋਨ ਨਾਲ ਲਿੰਕ ਹੋਵੇ ਤੇ ਉਹਦਾ ਬਲੱਡ ਗਰੁੱਪ ਟੈਸਟ ਹੋਵੇ ਫੋਟੋ ਮਾ ਹੁਣ ਦੋ 16 ਸਾਲ ਦੇ ਵਿੱਚ MCWOG ਮੋਟਰਸਾਈਕਲ ਵਿਦਾਊਟ ਗੇਅਰ 50cc ਸਕੂਟੀ ਦਾ ਬਣਦਾ ਸਰ ਐਕਟਿਵ ਆਦਾ ਨਹੀਂ ਸਰ ਕੀ ਅਪੀਲ ਕਰਨਾ ਚਾਹੀਦਾ ਮੈਂ ਇਹੀ ਬੀਲ ਕਰਨਾ ਚਾਹੁੰਦਾ ਵੀ ਜਿਹੜੇ ਨਾ ਵੀ ਕਲੇਮ ਪਤਾ ਨਹੀਂ ਲੱਗਦਾ ਲੋਕਾਂ ਨੂੰ ਬਠਿੰਡੇ ਦੇ ਕਰੋੜਾਂ ਰੁਪਿਆ ਕਲੇਮ ਪਾਇਆ ਹੈ ਲੋਕਾਂ ਨੂੰ ਜਿਹੜੇ 18 ਸਾਲਾਂ ਬੱਚੇ ਦਾ ਅੰਡਰੇਜ ਇਹ ਮਾਂ ਪਿਓ ਨੂੰ ਬੇਨਤੀ ਇਹੀ ਕਰਦਾ ਮੈਂ ਕੋਈ ਐਕਟ ਵਨ ਦੇਓ ਕੋਈ ਮੋਟਰਸਾਈਕਲਾਂ ਦੇਓ ਇਹਨਾਂ ਨੂੰ ਤੁਹਾਡੇ ਬੱਚੇ ਦੇ ਕੋਈ ਐਕਸੀਡੈਂਟ ਕਰਤਾ ਕਿਸੇ ਦੀ ਜਾਨ ਚਲੀ ਗਈ ਪਰਚਾ ਦਰਜ ਹੋ ਗਿਆ ਜਾਂ ਲੱਤਾ ਮਾਂ ਟੁੱਟ ਗਈਆਂ ਕੋਈ ਵੀ ਥਾਣੇ ਦੇ ਵਿੱਚ ਤੁਹਾਡੇ ਬੱਚੇ ਦਾ ਨਾਮ ਦਰਜ ਹੋ ਗਿਆ ਪਰਚਾ ਦਾ ਐਫਆਰ ਦਰਜ ਹੋ ਗਿਆ ਤੁਹਾਡੇ ਬੱਚੇ ਦਾ ਪਾਸਪੋਰਟ ਵੀ ਗਿਆ ਨੌਕਰੀ ਵੀ ਗਈ ਤੁਹਾਨੂੰ ਵੀ 3 ਸਾਲ ਦੀ ਜੇਲ੍ਹ ਅਤੇ 25000 ਰੁਪਏ ਚਾਰਜ ਬਣੇ ਠੀਕ ਹੈ ਕਈ ਵਾਰੀ ਕੋਈ ਮੰਗ ਕੇ ਲੈ ਜਾਂਦਾ ਜਦ ਆਪਾਂ ਵੇਚ ਦਿੰਨਾ ਉਹ ਨਾ ਨਹੀਂ ਕਰਾਉਂਦਾ ਉਹ ਸਰ ਉਹ ਵੀ ਬਹੁਤ ਵੱਡਾ ਫਿਕਰ ਜਦੋਂ ਤੁਸੀਂ ਕੋਈ ਵੀ ਕੁਲਵੇਜ ਦਿਓ ਤੁਸੀਂ ਉਹਨਾਂ ਚਿਹਰੂ ਨੂੰ ਪੂਰੇ ਪੂਰੇ ਨਾਂ ਤੇ ਉਹਨੂੰ ਕਹਦੇ ਵੀ ਕਲ ਨਾ ਕਰੋ ਮੰਨ ਲਓ ਵੀ ਤੁਸੀਂ ਐਕਟਵਾ ਕਾਰ ਜੀਪ ਕਿਸੇ ਨੂੰ ਦੇ ਦਿੱਤੀ ਥੜ ਮੌਰ ਮੰਡੀ ਦੇ ਦਿੱਤੀ ਰਾਮਪੁਰੇ ਦੇ ਦਿੱਤੀ ਕਿਸੇ ਰਿਸ਼ਤੇਦਾਰ ਨੂੰ ਦੇ ਦਿੱਤੀ ਉਹ ਨਾ ਕਰਾਉਂਦਾ ਨਹੀਂ ਨਾ ਛੋਡੇ ਬੋਲੀ ਜਾਂਦੀ ਹੈ ਅਗਰ ਨਾ ਬੀਮਾ ਕਰਾਉਂਦਾ ਉਹ ਬੰਦਾ ਕੱਲ ਨੂੰ ਕੋਈ ਐਕਸੀਡੈਂਟ ਹੋ ਗਿਆ ਤੇ ਉਹਦੇ ਕੋਈ ਬੰਦਾ ਮਰ ਗਿਆ ਤੇ ਕਲੇਮ ਸਾਰਾ ਜਿਹੜਾ ਮਾਲਕ ਆ ਉਹਨੂੰ ਪਊਗਾ ਸਾਰਾ ਮੈਂ ਡਾਕਟਰ ਜੋਤਸਨਾ ਪ੍ਰਿੰਸੀਪਲ ਗਵਰਨਮੈਂਟ ਰਜਿੰਦਰਾ ਕਾਲਜ ਪਟੇਂਡਾ ਕੀ ਕਹਣਾ ਜਾਓਗੇ ਅੱਜ ਦੇ ਟ੍ਰੈਫਿਕ ਸੰਬੰਧੀ ਇੱਕ ਸੈਮੀਨਾਰ ਤੇ ਹਾਂਜੀ ਅੱਜ ਸਾਡੇ ਐਨਐਸਐਸ ਔਰ ਐਨਸੀਸੀ ਵਿਭਾਗ ਦੇ ਵੱਲੋਂ ਆਪਣੇ ਵੋਲੰਟੀਅਰਸ ਦੇ ਨਾਲ ਨੂੰ ਇੱਕ ਟ੍ਰੈਫਿਕ ਨਿਯਮਾਂ ਸੰਬੰਧੀ ਜਾਣਕਾਰੀ ਦੇਣ ਦੇ ਲਈ ਇੱਕ ਸੈਮੀਨਾਰ ਕਰਵਾਇਆ ਗਿਆ ਜਦੇ ਵਿੱਚ ਕੇ ਸਰਦਾਰ ਹਾਕਮ ਸਿੰਘ ਜੀ ਉਹਨਾਂ ਨੇ ਬੱਚਿਆਂ ਨੂੰ ਬਹੁਤ ਜਾਣਕਾਰੀ ਦਿੱਤੀ ਔਰ ਜੋ ਸਰਕਾਰ ਦੁਆਰਾ ਪੰਜਾਬ ਸਰਕਾਰ ਦੁਆਰਾ ਤੋਂ ਇੱਕ ਨਵਾਂ ਨਿਯਮ ਬਣਾਇਆ ਗਿਆ ਹੈ ਕਿ 18 ਸਾਲ ਤੋਂ ਘੱਟ ਦੇ ਬੱਚੇ ਜਿਹੜੇ ਹਨ ਉਹ ਜੇ ਵੀਕਲ ਚਲਾਉਂਦੇ ਹਨ ਤਾਂ ਉਹਨਾਂ ਦੇ ਮਾਪੇ ਸਜ਼ਾ ਦੇ ਭਾਗੀਦਾਰ ਹੋਣਗੇ ਯਾ ਜੇ ਕਿਸੇ ਦਾ ਮੰਗਵਾ ਇਹ ਵੀਕਲ ਵੀ ਲੈ ਕੇ ਜਾਂਦੇ ਹਨ ਤਾਂ ਉਸ ਵਹੀਕਲ ਜਿਹੜਾ ਮਾਲਕ ਹੈ ਉਹ ਇਸ ਦਾ ਜ਼ਿੰਮੇਵਾਰ ਹੋਏਗਾ ਇਸ ਸਰਕਾਰ ਦੇ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਔਰ ਇਸ ਦੇ ਨਾਲ ਐਕਸੀਡੈਂਸ ਵੀ ਘਟਣਗੇ ਔਰ ਅਸੀਂ ਅੱਜ ਦੇਖਦੇ ਹਾਂ ਕਿ ਬੱਚੇ ਜਿਹੜੇ ਹਨ ਛੋਟੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਵੀ ਜਿਹੜੇ ਹਨ ਬੜੀ ਤੇਜ਼ ਸਪੀਡ ਦੇ ਨਾਲ ਸੜਕਾਂ ਦੇ ਉੱਪਰ ਜਾਂਦੇ ਹਨ ਜੋ ਕਿ ਦੁਰਘਟਨਾ ਦਾ ਕਾਰਨ ਬਣਦੇ ਹਨ ਤਾਂ ਇਸ ਦੇ ਨਾਲ ਘਰ-ਘਰ ਦੇ ਵਿੱਚ ਇਹ ਸੰਦੇਸ਼ ਪਹੁੰਚਾਉਣਾ ਬਹੁਤ ਜ਼ਰੂਰੀ ਹੈ ਔਰ ਇਸ ਤਰ੍ਹਾਂ ਦਾ ਉਪਰਾਲਾ ਸਾਰੇ ਵਿਦਿਅਕ ਸੰਸਥਾਵਾਂ ਦੇ ਵਿੱਚ ਵੀ ਕੀਤਾ ਜਾਣਾ ਚਾਹੀਦਾ ਹੈ।